ਤਾਂ ਗੱਲ ਕਰਾਂਗੇ ਜੀ ਮੈਰਾਥਨ ਦੌੜਾਕ, ਜਿਹੜੇ ਸਭ ਤੋਂ ਪੁਰਾਣੇ ਮੈਰਾਥਨ ਦੌੜਾਕ ਮੰਨੇ ਜਾਂਦੇ ਸੀ, 114 ਸਾਲਾ ਸਰਦਾਰ Fauja Singh. ਬੀਤੇ ਦਿਨੀਂ ਉਹਨਾਂ ਨੂੰ ਕੋਈ ਕਾਰ ਦੀ ਟੱਕਰ ਹੈ ਜਿਹੜਾ ਮਾਰ ਗਿਆ ਸੀ, ਜਿਹਦੇ ਕਾਰਨ ਹਸਪਤਾਲ ਲਿਜਾਂਦੇ ਸਮੇਂ ਉਹਨਾਂ ਦੀ ਡੈਥ ਹੈ ਜਿਹੜੀ ਹੋ ਗਈ ਸੀ। ਤਾਂ ਇਸ ਤੋਂ ਬਾਅਦ ਇਹ ਪੁਲਿਸ ਹੈ ਜਿਹੜੀ CCTV ਕੈਮਰੇ ਖੰਗੋਲ ਰਹੀ ਸੀ। ਤਾਂ ਕੈਮਰੇ ਦੀ ਫੁਟੇਜ ਦੇਖਦੇ ਦੇਖਦੇ ਇਹ ਜਿਹੜਾ ਮੁਲਜ਼ਮ ਹੈ ਗੱਡੀ ਵਾਲਾ, ਉਹ ਪੁਲਿਸ ਨੇ ਜਿਹੜਾ ਫੜ ਲਿਆ। ਉਹਦੀ ਗੱਡੀ ਵੀ ਜਿਹੜੀ ਕਸਟਡੀ ਦੇ ਵਿੱਚ ਲੈ ਲਈ ਤੇ ਉਸ ਬੰਦੇ ਨੂੰ ਵੀ। ਫਾਰਚੂਨਰ ਗੱਡੀ ਜਿਹੜੀ ਦੱਸੀ ਜਾ ਰਹੀ ਹੈ, ਜਿਹੜੀ ਬਹੁਤ ਹੀ ਜ਼ਿਆਦਾ ਤੇਜ਼ ਰਫ਼ਤਾਰ ਨਾਲ ਜਿਹੜੀ ਆ ਰਹੀ ਸੀ, ਐਂ ਕਹਿ ਲਓ ਵੀ ਬੇਕਾਬੂ ਸੀ, ਤਾਂ ਉਹ Fauja Singh ਜੀ ਨੂੰ ਟੱਕਰ ਹੈ ਜਿਹੜੀ ਉਹ ਮਾਰ ਜਾਂਦੀ ਹੈ, ਜਿਹਦੇ ਕਾਰਨ ਉਹਨਾਂ ਦੀ ਡੈਥ ਹੈ ਜਿਹੜੀ ਹੋ ਜਾਂਦੀ ਹੈ। ਸੋ ਇਹ ਫਾਰਚੂਨਰ ਚਲਾਉਣ ਵਾਲਾ ਬੰਦਾ ਜਿਹਨੇ Fauja Singh ਨੂੰ ਟੱਕਰ ਮਾਰੀ ਹੈ, ਇਹਦਾ ਨਾਮ ਹੈ ਅੰਮ੍ਰਿਤਪਾਲ ਸਿੰਘ ਢਿੱਲੋਂ। ਇਹ NRI ਹੈ। ਕੁਝ ਹੀ ਦਿਨਾਂ ਪਹਿਲਾਂ ਤੋਂ ਇਹ ਜਿਹੜਾ ਕੈਨੇਡਾ ਤੋਂ ਭਾਰਤ ਆਇਆ ਸੀਗਾ ਤੇ ਭੋਗਪੁਰ ਤੋਂ ਇਹ ਵਾਪਸ ਆ ਰਿਹਾ ਸੀਗਾ। ਭੋਗਪੁਰ ਮੋਬਾਈਲ ਹੈ ਜਿਹੜਾ ਇਹ ਵੇਚਣ ਗਿਆ ਸੀ। ਵਾਪਸ ਆਉਂਦੇ ਸਮੇਂ ਇਹ Fauja Singh ਨੂੰ ਜਿਹੜੀ ਟੱਕਰ ਹੈ ਉਹ ਮਾਰ ਦਿੰਦਾ ਹੈ। ਤਾਂ ਇਸ ਬੰਦੇ ਦੀ ਲਾਪਰਵਾਹੀ ਦੇ ਕਾਰਨ ਇੱਕ ਯੁੱਗ ਦਾ ਅੰਤ ਹੈ ਜਿਹੜਾ ਉਹ ਹੋ ਗਿਆ, ਕਿਉਂਕਿ ਸਰਦਾਰ Fauja Singh ਨੇ ਪੰਜਾਬੀਅਤ ਨੂੰ, ਦਸਤਾਰ ਨੂੰ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਤਾਂ ਕੀਤਾ ਹੀ ਸੀਗਾ। ਇਸ ਤੋਂ ਇਲਾਵਾ ਕਿ ਅਸੀਂ ਆਪਣੇ ਆਪ ਨੂੰ ਤੰਦਰੁਸਤ ਕਿਵੇਂ ਰੱਖ ਸਕਦੇ ਹਾਂ, ਤਾਂ ਬਹੁਤ ਵੱਡੀ ਇੱਕ ਉਹ ਪ੍ਰੇਰਨਾ ਦੇ ਸਰੋਤ ਸੀਗੇ। ਬਹੁਤ ਲੋਕਾਂ ਨੂੰ ਉਹਨਾਂ ਤੋਂ ਸੇਧ ਮਿਲਦੀ ਸੀ, ਜਿਉਂਦੀ ਜਾਗਦੀ ਮਿਸਾਲ ਸੀਗੇ ਉਹ। ਤਾਂ ਇੱਕ ਯੁੱਗ ਦਾ ਅੰਤ ਜਿਹੜਾ ਹੋ ਗਿਆ ਇਸ ਬੰਦੇ ਦੀ ਲਾਪਰਵਾਹੀ ਦੇ ਕਾਰਨ। 2 ਮਹੀਨੇ ਪਹਿਲਾਂ ਇਸ ਨੇ ਇਹ ਫੋਰਚੂਨਰ ਗੱਡੀ ਹੈ ਜਿਹੜੀ ਕਿਸੇ ਤੋਂ ਖਰੀਦੀ ਸੀਗੀ। ਤਾਂ ਕਰਤਾਰਪੁਰ ਤੋਂ ਇਸ ਬੰਦੇ ਨੂੰ ਗ੍ਰਿਫਤਾਰ ਹੈ ਜਿਹੜਾ ਕੀਤਾ ਗਿਆ ਹੈ ਤੇ ਕਪੂਰਥਲਾ ਨਿਵਾਸੀ ਤੋਂ ਇਸ ਨੇ 2 ਮਹੀਨੇ ਪਹਿਲਾਂ ਇਹ ਫੋਰਚੂਨਰ ਗੱਡੀ ਹੈ ਜਿਹੜੀ ਉਹ ਖਰੀਦੀ ਸੀ। ਜਿਹੜੀ ਹੁਣ ਉਸ ਨੇ ਗੱਲ ਕਬੂਲੀ ਹੈ ਜਾਂ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਗੱਡੀ ਹੈ ਜਿਹੜੀ ਇਹ ਬਹੁਤ ਜ਼ਿਆਦਾ ਤੇਜ਼ ਚਲਾ ਰਿਹਾ ਸੀਗਾ, ਜਿਹਦੇ ਕਾਰਨ ਇਹ ਸਰਦਾਰ Fauja Singh ਨੂੰ ਟੱਕਰ ਹੈ ਜਿਹੜੀ ਉਹ ਮਾਰ ਜਾਂਦੀ ਹੈ। ਤਾਂ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਕਿ ਜਦੋਂ ਉਹ ਦੱਸਦਾ ਹੈ ਕਿ ਉਸ ਤੋਂ ਟੱਕਰ ਜਿਹੜੀ ਵੱਜ ਜਾਂਦੀ ਹੈ Fauja Singh ਨੂੰ, ਤਾਂ ਉਹ ਘਬਰਾ ਜਾਂਦਾ ਹੈ, ਜਿਹਦੇ ਕਰਕੇ ਉਹ ਉਹਨਾਂ ਨੂੰ ਚੱਕਦਾ ਨਹੀਂ ਹੈਗਾ ਤੇ ਅੱਗੇ ਹੈ ਜਿਹੜਾ ਲੰਘ ਜਾਂਦਾ ਹੈ। ਤਾਂ ਪੁਲਿਸ ਨੇ ਹੁਣ ਇਸ ਮੁਲਜ਼ਮ ਦੇ ਵਿਰੁੱਧ ਜਿਹੜੀਆਂ ਵੱਖ-ਵੱਖ ਧਾਰਾਵਾਂ, ਜਿਵੇਂ ਹਿੱਟ ਐਂਡ ਰਨ, ਲਾਪਰਵਾਹੀ ਕਾਰਨ ਮੌਤ ਤੇ ਮੌਕੇ ਤੋਂ ਫਰਾਰ ਹੋਣ ਤਹਿਤ ਮਾਮਲਾ ਜਿਹੜਾ ਉਹ ਦਰਜ ਕਰ ਲਿਆ। ਬਾਕੀ ਅੱਗੇ ਹੋਰ ਜਾਂਚ ਹੈ ਜਿਹੜੀ ਉਹ ਚੱਲ ਰਹੀ ਹੈ। ਤਾਂ ਐਕਸੀਡੈਂਟ ਹੋ ਗਿਆ ਸੀ, ਉੱਥੇ ਰੁਕ ਜਾਂਦਾ, ਉਹਨਾਂ ਨੂੰ ਹਸਪੀਟਲ ਲੈ ਜਾਂਦਾ, ਹੋ ਸਕਦਾ Fauja Singh ਦੀ ਜਾਨ ਹੈ ਜਿਹੜੀ ਉਹ ਬਚ ਜਾਂਦੀ, ਪਰ ਇਸ ਬੰਦੇ ਦੀ ਲਾਪਰਵਾਹੀ ਦੇ ਕਾਰਨ Fauja Singh ਇਸ ਦੁਨੀਆ ਤੋਂ ਰੁਖਸਤ ਹੈ ਜਿਹੜੇ ਹੋ ਗਏ। ਤਾਂ ਜਿਵੇਂ ਇਹ ਨਿਊਜ਼ ਆਉਂਦੀ ਹੈ ਤਾਂ ਬੜਾ ਮਨ ਹੈ ਜਿਹੜਾ ਦੁਖੀ ਹੁੰਦਾ ਹੈ ਵੀ ਇੱਕ ਸਿਹਤਮੰਦ ਬੰਦਾ ਜਿਹੜਾ ਪਤਾ ਨਹੀਂ ਕਿੰਨੇ ਕੁ ਦਾ ਜਿਹੜਾ ਉਹ ਪ੍ਰੇਰਨਾਦਾਇਕ ਸੀਗਾ, ਕਿੰਨਿਆਂ ਕੁ ਨੂੰ ਉਸ ਇਨਸਾਨ ਨੇ ਸੇਧ ਦੇਤੀ, ਚਾਹੇ ਉਹ ਸਿਹਤ ਸੰਬੰਧੀ ਹੈ ਜਾਂ ਸਿਹਤ ਨੂੰ ਮਜ਼ਬੂਤ ਕਰਨ ਸੰਬੰਧੀ ਹੈ। ਇੱਕੋ ਇੱਕ ਇਨਸਾਨ ਜਿਹਨੇ ਕਦੇ ਨਾ ਬੁਖਾਰ ਦੀ, ਨਾ ਕਿਸੇ ਦਰਦ ਦੀ ਦਵਾਈ ਖਾਧੀ। ਅੱਜ ਦੀ ਘੜੀ ਇਹ ਕਹਿਣਾ ਬਹੁਤ ਔਖਾ ਹੈ ਕਿ ਮੈਂ ਤਾਂ ਕਦੇ ਕੋਈ ਦਵਾਈ ਲਈ ਨਹੀਂ। ਸਾਰੇ ਬੰਦੇ ਚੱਲਦੀ ਦਵਾਈਆਂ ਤੇ ਹੈ, ਕਿਸੇ ਦੀ ਕਿਵੇਂ ਦਵਾਈ ਚੱਲੀ ਜਾਂਦੀ ਹੈ, ਕਿਸੇ ਦੀ ਕੋਈ ਇਲਾਜ ਦੀ ਦਵਾਈ ਚੱਲੀ ਹੈ, ਪਰ ਇੱਕੋ ਇੱਕ ਇਨਸਾਨ ਸੀਗੇ ਜਿਨ੍ਹਾਂ ਨੇ ਕਦੇ ਵੀ ਜਿਹੜੀ ਉਹ ਦਵਾਈ ਨਹੀਂ ਲਈ, ਚਾਹੇ ਉਹਨਾਂ ਨੂੰ ਕੋਈ ਵੀ ਤਕਲੀਫ ਹੈ ਜਿਹੜੀ ਹੋਵੇ। ਵੱਡੀ ਤਕਲੀਫ ਉਹਨਾਂ ਨੂੰ ਆਈ ਨਹੀਂ, ਕਿਉਂਕਿ ਉਹਨਾਂ ਨੇ ਦੌੜਨ ਦੀ ਆਦਤ ਹੈ ਜਿਹੜੀ ਬਣਾਈ ਹੋਈ ਸੀ, ਦੌੜਨਾ, ਸੈਰ ਕਰਨਾ। ਤੇ ਡੈਥ ਵੀ ਉਹਨਾਂ ਦੀ ਸੈਰ ਕਰਦੇ ਸਮੇਂ ਹੋਈ ਹੈ, ਜਦੋਂ ਉਹ ਇੱਕ ਸੜਕ ਤੇ ਸੈਰ ਕਰਨ ਜਿਹੜੇ ਜਾ ਰਹੇ ਸੀ ਆਪਣੇ ਪਿੰਡ, ਤਾਂ ਇਸ ਤੇਜ਼ ਰਫ਼ਤਾਰ ਗੱਡੀ ਦੀ ਟੱਕਰ ਕਾਰਨ ਉਹਨਾਂ ਦੀ ਡੈਥ ਹੈ ਜਿਹੜੀ ਹੋ ਜਾਂਦੀ ਹੈ।